ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਜਾਬੀਆਂ ਨੂੰ ਖਾਸ ਕਰਕੇ ਸ਼੍ਰੋਮਣੀ ਕਾਜਦਲ ਦੇ ਵਰਕਰ ਸਹਿਬਾਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਹਾਂ ਕਿ ਅੱਜ ਅਕਾਲੀ ਦਲ ਨੂੰ ਬਚਾਉਣ ਲਈ ਕੁਝ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਮੈਂ ਤਾਂ ਹੈਰਾਨ ਐ ਕਿ ਕਹਿੰਦੇ ਪੰਥ ਦਾ ਕੋਈ ਮਸਲਾ ਹੱਲ ਹੋਵੇ ਨਾ ਹੋਵੇ ਹਾਲਾਂਕਿ ਗੱਲ ਤਾਂ ਬਹੁਤ ਕਰਦੇ ਨੇ ਕਹਿੰਦੇ ਪੰਥ ਦਾ ਮਸਲਾ ਕਰਾਂਗੇ ਪੰਜਾਬ ਦੀ ਗੱਲ ਕਰਾਂਗੇ ਯਾਰ ਕਿਸਾਨਾਂ ਦੀ ਸਭ ਤੋਂ ਵੱਡੀ ਦੁਸ਼ਮਨ ਪਾਰਟੀ ਭਾਰਤੀ ਜਨਤਾ ਪਾਰਟੀ ਪੰਜ ਦਿਨਾਂ ਅਜਿਨਾਂ ਨੇ ਧਰੋ ਕਮਾਇਆ ਤੇ ਜਿਹੜੀ ਪੂਰੀ ਵੈਰਬਿੜੀ ਆ ਰਹੀ ਆ ਖੇਤਰੀ ਪਾਰਟੀਆਂ ਨੂੰ ਮਾਰਨ ਲਈ ਤੇ ਸੂਬਿਆਂ ਦੇ ਅਧਿਕਾਰਾਂ ਨੂੰ ਮਾਰਨ ਲਈ ਉਹਨਾਂ ਦੇ ਨਾਲ ਤੁਸੀਂ ਸਾਂਝ ਕਰ ਲਈ ਜ਼ੋਰ ਪਾਉਂਦੇ ਸੀ ਰੌਲਾ ਸ਼੍ਰੋਮਨਿਕਲ ਦੇ ਪ੍ਰਦਰਸ਼ਦਾ ਸਪੀਕੀ ਤੁਸੀਂ ਬਾਦਲੀ ਕੁਰਸੀ ਦਾ ਨਹੀਂ ਅਸਤੀਫੇ ਦਾ ਨਹੀਂ ਕਿਉਂਕਿ ਮੈਂ ਵੀ ਕੋਰ ਕਮੇਟੀ ਦਾ ਮੈਂਬਰ ਆ ਮੈਂ ਦੇਖਿਆ ਕਿ ਤੁਸੀਂ ਕਿਵੇਂ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਓ ਜੀ ਇਹ ਲੋਕਾਂ ਦਾ ਕੀ ਹੈ ਜੀ ਕਰਾਂਗੇ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਨੰਗਾ ਅੱਜ ਉਹਨਾਂ ਦੇ ਸਪான்ਸਰ ਪ੍ਰੋਗਰਾਮ ਤੋਂ ਤੁਸੀਂ ਕਾਲੀ ਦਲ ਬਚਾਉਣਾ ਹੈ ਇਹ ਜਿਹੜੇ ਇੱਕ 도ਗਲਾ ਚਿਹਰਾ ਮਤਲਬ ਸਾਰੀ ਉਮਰ ਪੰਥ ਦੀ ਤੇ ਪੰਜਾਬ ਦੀ ਤੇ ਸ਼੍ਰੋਮਣੀ ਕਾਲੇ ਦੀ ਗੱਲ ਕਰਕੇ ਤੁਸੀਂ ਨਜ਼ਾਰੇਲੇ ਲੀਡਰ ਬਣੇ ਅਹੁਦੇਦਾਰੀਆਂ ਮਾਣੀਆਂ ਏਡੇ ਏਡੇ ਮਤਲਬ ਉੱਚਾਦਿਆਂ ਤੇ ਰਹੇ ਤੇ ਅੱਜ ਕਹਿੰਦੇ ਹੋ ਕਿ ਪਾਰਟੀ ਜਾਵੇ ਠੱਠੇ ਖੂਹ ਦੇ ਵਿੱਚ ਤੇ ਅਸੀਂ ਨਕਲੀ ਅਕਾਲੀ ਦਲ ਬਣਾ ਕੇ ਨਕਲੀ ਉਹ ਜੋ ਝੁੱਠੀ ਜੀ ਪੰਥ ਦੀ ਤੇ ਪੰਜਾਬੀਆਂ ਦੀ ਗੱਲ ਕਰਕੇ ਤੁਸੀਂ ਇਹ ਦੱਸੋ ਵੀ ਦਿੱਲੀ ਏਜੰਡਾ ਕਦੇ ਜਿਹੜੀ ਪਾਰਟੀ ਆਪ ਮੇਰੀ ਇੱਕ ਵਰਕਰਾਂ ਨੂੰ ਬੇਨਤੀ ਹੈ ਜਿਹੜੀ ਪਾਰਟੀ ਸਿੱਧੀ ਭਾਰਤੀ ਜਨਤਾ ਪਾਰਟੀ ਬੈਕ ਤੇ ਰਹਿ ਕੇ ਸਪான்ਸਰ ਪ੍ਰੋਗਰਾਮ ਦੇ ਕੇ ਇਹਨਾਂ ਨੂੰ ਅਕਾਲੀ ਦਲ ਬ੍ਰਾਉਨ ਨੂੰ ਦੂਜਾ ਕਹਿ ਰਹੀ ਆ ਕਿ ਉਹ ਅਕਾਲੀ ਦਲ ਕਦੇ ਪੰਜਾਬ ਦੇ ਹਿੱਤੇ ਹਿੱਤਾਂ ਦੀ ਪਹਿਰੇਦਾਰੀ ਕਰ ਸਕਦਾ ਮੈਂ ਥੱਲੇ ਕਮੈਂਟ ਪੜ੍ਹ ਰਿਹਾ ਸੀ ਉਹ ਕਈਆਂ ਅੱਗੇ ਨੇ ਕਿਤੇ ਹੋਏ ਕਿ ਸੁਧਾਰ ਦੀ ਲੋੜ ਹੈਗੀ ਆ ਪਰ ਜੇ ਭਾਰਤੀ ਜਨਤਾ ਪਾਰਟੀ ਦੇ ਹੱਤ ਟੋਕ ਕੇ ਬਣ ਕੇ ਇਹ ਲੋਕ ਨਮਾ ਅਕਾਲੀ ਦਲ ਬਣਾਉਣਾ ਆਏ ਨੇ ਤੇ ਅਕਾਲੀ ਦਲ ਕਮਜ਼ੋਰ ਕਰਨਾ ਇਹ ਤਾਂ ਇਸ ਤੋਂ ਵੱਡਾ ਖਤਰਨਾਕ ਕੁਝ ਨਹੀਂ ਹੋ ਸਕਦਾ। ਵੱਡਾ ਇੱਕ ਸੀਨੀਅਰ ਵਕੀਲ ਹੈ ਮੈਂ ਨਾਮ ਲੈਂਦਾ ਉਹਨੇ ਕਮੈਂਟ ਕੀਤਾ ਕਿਸੇ ਟੀਵੀ ਚੈਨਲ ਤੇ ਥੱਲੇ ਜਦੋਂ ਲਾਈਵ ਹੋਏ ਹੋਏ ਸੀ ਕਿ ਜੇ ਹੱਤ ਟੋਕਾ ਬਣ ਕੇ ਆਏ ਨੇ ਭਾਜਪਾ ਦਾ ਦਿੱਲੀ ਦਾ ਅਕਾਲੀ ਦਲ ਨੂੰ ਢਾਹ ਲਾਉਣ ਲਈ ਤਾਂ ਇਹ ਬਹੁਤ ਖਤਰਨਾਕ ਹੈ। ਕਿਉਂਕਿ ਅਕਾਲੀ ਦਲ ਜਿਹੜੀ ਉਹ ਸਧਾਰਤਕ ਪਾਰਟੀ ਆ ਸਰਦਾਰ ਸੁਖਬੀ ਸਿੰਘ ਬਾਦਲ ਦੇ ਨਾਲ ਐਵੇਂ ਨਹੀਂ ਖੜੇ ਉਹਨੇ ਇੱਕ ਠੋਕ ਕੇ ਕਿਹਾ ਭਾਵੇਂ ਯਾਰ ਸਿੱਤਾ ਜਿੱਤੀਏ ਨਾ ਜਿੱਤੀਏ ਭਾਵੇਂ ਉਹ ਬੜੇ ਨਾਮ ਬਣੇ ਪਰ 104 ਸਾਲ ਪੁਰਾਣੀ ਪਾਰਟੀ ਆ ਮੈਂ ਦਿੱਲੀ ਨੂੰ ਵੇਚ ਨਹੀਂ ਸਕਦਾ ਤੇ ਨਾ ਮੈਂ ਲੰਬਾ ਪੜਨਾ ਤੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਦੱਸਣੀ ਚਾਹੁੰਦਾ ਕਿ ਜੇ ਦਿੱਲੀ ਦੇ ਅੱਗੇ ਕੁਰਸੀਆਂ ਲਈ ਅਹੁਦੇਦਾਰੀਆਂ ਲਈ ਲਾਲਚਾਂ ਲਈ ਐ ਲੰਬੇ ਪੈਣ ਵਾਲਿਆਂ ਦੀ ਕਮੀ ਨਹੀਂ ਨਾ ਹੈਗੀ ਤਾਂ ਪੰਥ ਪੰਜਾਬ ਤੇ ਪੰਜਾਬੀਆਂ ਦੀ ਲੜਾਈ ਲੜਨ ਲਈ ਆੜਨ ਲਈ ਖੜਨ ਲਈ ਲੜਨ ਲਈ ਮਰਨ ਵਾਲਿਆਂ ਦੀ ਵੀ ਕਮੀ ਨਹੀਂ ਹੈਗੀ ਇਹ ਰੌਲਾ ਹੁਣ ਸੱਤਾ ਪ੍ਰਾਪਤੀ ਦਾ ਨਹੀਂ ਇਹ ਰੌਲਾ ਸੰਧਾਨਤ ਦਾ ਵਿਚਾਰਧਾਰਾ ਦਾ ਪੰਜਾਬ ਦਾ ਪੰਜਾਬ ਦੇ ਮੁੱਦਿਆਂ ਦਾ ਕੌਮ ਦੇ ਮੁੱਦਿਆਂ ਦਾ ਤੇ ਅਸੀਂ ਦਿੱਲੀ ਦਾ ਹੱਕ ਟੋਕਾ ਬਿਲਕੁਲ ਨਹੀਂ ਬਣਾਗੇ ਇੱਕ ਠੋਕ ਕੇ ਲੜਾਂਗੇ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ-ਕੱਲੇ ਦੇ ਸਾਰਿਆਂ ਦਾ ਸਾਰਾ ਕੋਈ ਜਾਗਰ ਕਰਾਂਗੇ ਸਾਰੀ ਸੰਗਤ ਜਾਣਦੀ ਵੀ ਆ ਰਹਿੰਦੀ ਖੁੰਦੀ ਕਦਰ ਆਉਣ ਵਾਲੇ ਦਿਨਾਂ 'ਚ ਕੱਢ ਦੇਾਂਗੇ ਪੰਥ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸੰਘ ਦੀ ਲੜਾਈ ਲੜਾਂਗੇ ਅਸੀਂ ਦਿੱਲੀ ਅੱਗੇ ਨਹੀਂ ਝੁਕਾਂਗੇ ਜਿਨ੍ਹਾਂ ਨੇ ਝੁਕਣਾ ਉਹ ਝੁਕ ਜਾਣ ਇਹ ਸੰਗਤਤ ਦੇ ਵਿੱਚ ਹੁਣ ਫੈਸਲਾ ਕਰੇ ਤਾਨੇ ਮਾਰੋ ਇਹ ਫੈਸਲਾ ਕਰੋ ਕਿ ਦਿੱਲੀ ਦੇ ਅੱਗੇ ਲੰਬਾ ਕਿਨੇ ਪੈਣਾ ਤੇ ਦਿੱਲੀ ਦੇ ਅੱਗੇ ਹੱਕ ਤਾਨ ਕੇ ਕਿਨੇ ਖੜਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ